ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਇੱਕ ਜਿਹੜੀ ਗੱਲ ਹੈ ਆਪਾਂ ਉਹ ਦੱਸ ਰਹੇ ਹੈਗੇ। ਇਹ ਆਪਾਂ ਪਾਈਪਿੰਗ ਲਾਈ ਹੋਈ ਆਪਾਂ, ਇਹ ਮੈਂ ਪਾਈਪਿੰਗ ਕੱਢ ਰੱਖੀ ਹੈ। ਜਿਹੜਾ ਹੁਣ ਆਪਾਂ ਐਂ ਕਰਦੇ ਵੀ ਆਪਾਂ ਇੱਥੋਂ ਜਿਹੜਾ ਆਪਾਂ ਥੱਲੇ ਤਰਪਾਈ ਵਾਸਤੇ ਮੋੜਦੇ, ਉਹ ਆਪਾਂ ਐਸੇ ਲੋਟ ਹੀ ਮੋੜ ਦਿੰਦੇ ਆ। ਉਹ ਆਪਾਂ ਇਸ ਤਰ੍ਹਾਂ ਨਹੀਂ ਮੋੜਨਾ, ਆਪਾਂ ਇੱਥੇ ਨਾ ਸਿਲਾਈ ਲਾਉਣੀ ਹੈ, ਇਹਨਾਂ ਨੂੰ ਬੰਦ ਕਰਨਾ। ਆ ਵੇਖੋ, ਹੁਣ ਆਪਾਂ ਕਿਵੇਂ ਕਰਨਾ, ਇਹ ਕੱਪੜਾ ਜਿਹੜਾ ਇੱਧਰ ਜਿਹੜਾ ਇਹ ਫੋਲਡ ਕਰਿਆ ਹੋਇਆ, ਇਹ ਵੀ ਐਂ ਸਿੱਧਾ ਕਰਨਾ ਤੇ ਜਿਹੜੀ ਲੈਸ ਆ ਉਹ ਸਿੱਧੇ ਪਾਸੇ ਰੱਖਣੀ ਆ। ਹੁਣ ਆਪਾਂ ਕੀ ਕਰਨਾ, ਇਹਨੂੰ ਇੱਥੋਂ ਆਪਾਂ ਐਸ ਲੋਟ ਮੋੜ ਲਾਂਗੇ। ਕਮੀਜ਼ ਆਪਾਂ ਪਹਿਲਾਂ ਸਿੱਧਾ ਰੱਖਾਂਗੇ, ਫਿਰ ਉਹਦੇ ਉੱਤੇ ਆਪਾਂ ਇਸ ਤਰ੍ਹਾਂ ਪੁੱਠਾ ਮੋੜਾਂਗੇ। ਪੁੱਠਾ ਆਪਾਂ ਜਿਵੇਂ ਹੁਣ ਜਿੰਨਾ ਕੱਪੜਾ ਆਪਾਂ ਮੋੜਨਾ ਹੁੰਦਾ, ਆਪਾਂ ਓਨਾ ਕੱਪੜਾ ਇਸ ਤਰ੍ਹਾਂ ਮੋੜਾਂਗੇ। ਆ ਵੇਖੋ, ਇਹ ਮੈਂ ਮੋੜ ਲਿਆ। ਆਪਾਂ ਹੈ ਹੁਣ ਇਹਨੂੰ ਢਾਈ ਇੰਚ ਕੱਪੜਾ ਜਿਹੜਾ ਉਹ ਵਿਚਲੇ ਪਾਸੇ ਮੋੜਾਂਗੇ, ਫੱਟਾ ਜਿਹੜਾ ਆਪਾਂ ਤਰਪਾਈ ਕਰਨ ਵਾਸਤੇ। ਇਹ ਆ ਵੇਖੋ, ਹੁਣ ਆਪਾਂ ਇਹ ਢਾਈ ਇੰਚ ਪੂਰਾ ਕੱਪੜਾ ਕਰਾਂਗੇ। ਆ ਵੇਖੋ, ਢਾਈ ਇੰਚ ਕੱਪੜਾ ਪੂਰਾ ਗਾ। ਹੁਣ ਆਪਾਂ ਕੀ ਕਰਨਾ, ਇਹ ਲੈਸ ਦੇ ਲੈਸ ਸਾਹਮਣੇ ਰੱਖਣੀ। ਹੁਣ ਆਪਾਂ ਇੱਥੋਂ ਅੱਧੀ ਕੁ ਇੰਚ ਜਿੰਨਾ ਕੁ ਆਪਾਂ ਵਿਚਲੇ ਪਾਸੇ ਮੋੜਦੇ ਆ, ਓਨਾ ਕੁ ਆਪਾਂ ਉੱਪਰਲੀ ਸਾਈਡ ਮੋੜਾਂਗੇ ਪੁੱਠੇ ਵਾਲੇ ਪਾਸੇ, ਇਸ ਤਰ੍ਹਾਂ। ਹੁਣ ਆਪਾਂ ਜਿਹੜੀ ਸਿਲਾਈ ਪਹਿਲਾਂ ਲਾ ਕੇ ਆਪਾਂ ਪਾਈਪਿੰਗ ਖੜਾਈ ਹੋਈ ਹੈਗੀ, ਲਾਈ ਹੋਈ ਹੈਗੀ ਆਪਾਂ, ਤੇ ਉਸੇ ਸਿਲਾਈ ਦੇ ਉੱਪਰ ਆਪਾਂ ਇਸ ਤਰ੍ਹਾਂ ਸਿਲਾਈ ਮਾਰ ਲਾਂਗੇ। ਇੱਥੇ ਆਪਾਂ ਨੂੰ ਤਰਪਾਈ ਨਾਲ ਪੱਕਾ ਕਰਨ ਦੀ ਲੋੜ ਨਹੀਂ, ਆਪਣਾ ਸੂਈ ਨਾਲ ਹੀ ਪੱਕਾ, ਬਸ ਇਸੇ ਤਰ੍ਹਾਂ ਆਪਣਾ ਸਿਲਾਈ ਮਾਰ ਕੇ ਪੱਕਾ ਹੋ ਜੂ ਜਿਹੜਾ ਇਹ ਹੈਗਾ ਆਪਣੀ ਪਾਈਪਿੰਗ। ਆ ਵੇਖੋ, ਹੁਣ ਆਪਾਂ ਇਹਨਾਂ ਤੁਹਾਨੂੰ ਖੋਲ ਕੇ ਦਿਖਾਉਣੇ ਆ। ਆ ਵੇਖੋ, ਆਪਣੀ ਨਾਲ ਤਾਂ ਪਾਈਪਿੰਗ ਉਹ ਵੀ ਨਿਕਲ ਗਈ, ਨਾਲੇ ਆ ਵੇਖੋ ਆਪਣਾ ਕੱਪੜਾ ਜਿਹੜਾ ਇਹ ਜੜਿਆ ਗਿਆ, ਆਪਣਾ ਖੁੱਲਦਾ ਨਹੀਂ ਹੈਗਾ। ਆ ਵੇਖੋ, ਹੁਣ ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਲਾਉਣੀ ਆ। ਹੁਣ ਆਪਾਂ ਤੁਹਾਨੂੰ ਦੂਸਰੀ ਸਾਈਡ ਵੀ ਲਾ ਕੇ ਦਿਖਾਉਣੇ ਆ। ਆ ਵੇਖੋ, ਆਪਾਂ ਸਿੱਧਾ ਪਾਸਾ ਧਰ ਲਾਂਗੇ ਪਹਿਲਾਂ। ਸਿੱਧਾ ਪਾਸਾ ਧਰ ਕੇ ਆਪਾਂ ਉਸੇ ਤਰ੍ਹਾਂ ਹੀ ਢਾਈ ਇੰਚ ਆਪਾਂ ਨੂੰ ਐਸ ਲੋਟ ਬਾ ਤਾਂ ਉਲਟ ਸਾਈਡ ਆਪਾਂ ਮੋੜ ਲਾਂਗੇ। ਇਹਨੂੰ ਮੋੜ ਕੇ ਫਿਰ ਆਪਾਂ ਮਿਣਾਂਗੇ ਇੱਥੋਂ ਇੰਚੀ ਟੇਪ ਦੇ ਨਾਲ, ਢਾਈ ਇੰਚ ਆਪਣਾ ਕੱਪੜਾ ਜਿਹੜਾ ਇਹ ਪੂਰਾ ਗਾ। ਆ ਵੇਖੋ, ਉਸੇ ਤਰ੍ਹਾਂ ਹੀ ਫੇਰ ਆਪਾਂ ਜਿਵੇਂ ਅੱਧੀ ਇੰਚ ਆਪਾਂ ਉੱਪਰ ਐਸ ਲੋਟ ਆਪਾਂ ਵਾਪਸ ਮੋੜਿਆ ਸੀ ਕੱਪੜਾ, ਉਸੇ ਤਰ੍ਹਾਂ ਹੀ ਕੱਪੜਾ ਵਾਪਸ ਮੋੜ ਕੇ ਆਪਾਂ ਇਸ ਤਰ੍ਹਾਂ ਇੱਥੇ ਸਿਲਾਈ ਲਾ ਦਾਂਗੇ। ਆਪਾਂ ਜਿਹੜੀ ਸਿਲਾਈ ਹੈ ਜਦੋਂ ਸ਼ੁਰੂ ਕਰਨੀ ਹੈ, ਉਹ ਮਾੜੀ ਜਿਹੀ ਪੱਕੀ ਜ਼ਰੂਰ ਕਰ ਲੈਣੀ ਹੈ, ਫਿਰ ਆਪਣੀ ਸਿਲਾਈ ਹੈ ਜਿਹੜੀ ਉਹ ਉੱਧੜਦੀ ਨਹੀਂ ਨਾਲੇ ਇਸ ਤਰ੍ਹਾਂ। ਆ ਵੇਖੋ, ਹੁਣ ਆਪਾਂ ਤੁਹਾਨੂੰ ਇਹ ਪਾਸਾ ਵੀ ਜਿਹੜਾ ਸਿੱਧਾ ਇਹ ਕਰਕੇ ਵਿਖਾਵਾਂਗੇ। ਆ ਦੇਖੋ, ਆਪਾਂ ਨੂੰ ਇੱਥੇ ਹੁਣ ਜਿਹੜੀ ਤਰਪਾਈ ਹੈ, ਤਰਪਾਈ ਕਰਨ ਦੀ ਲੋੜ ਨਹੀਂ। ਇਸ ਤਰ੍ਹਾਂ ਆਪਣਾ ਜਿਹੜਾ ਕੱਪੜਾ ਸਿੱਧਾ ਮੁੜ ਗਿਆ, ਵੇਖੋ ਆਪਣਾ ਸਿਲਾਈ ਨਾਲ ਪੱਕਾ ਹੋ ਗਿਆ, ਨਾਲੇ ਆਪਣੀ ਸਿਲਾਈ ਨਹੀਂ ਉੱਪਰ ਆਈ, ਗੁੰਮ ਸਿਲਾਈ ਲੱਗ ਗਈ। ਹੁਣ ਆਪਾਂ ਕੀ ਕਰਨ ਕਰਨਾ, ਇਸੇ ਤਰ੍ਹਾਂ ਹੀ ਬਸ ਆਪਾਂ ਵੱਡਾ ਬਖਾ ਕਰਕੇ ਆਪਾਂ ਇਸੇ ਤਰ੍ਹਾਂ ਹੀ ਤਰਪਾਈ ਵਾਸਤੇ ਮੋੜ ਦਾਂਗੇ। ਦੇਖੋ, ਆਪਾਂ ਕੀ ਕਰਨਾ, ਜਦੋਂ ਆਪਾਂ ਸਿੱਧਾ ਮੋੜਨਾ ਆਪਾਂ, ਆ ਵੇਖੋ, ਸਿੱਧਾ ਮੋੜਨਾ, ਆਪਾਂ ਇਸ ਤਰ੍ਹਾਂ ਮੋੜ ਲਿਆ ਕੱਪੜਾ। ਜਿਵੇਂ ਆਪਾਂ ਇੱਥੋਂ ਢਾਈ ਇੰਚ ਮੋੜਿਆ ਸੀ, ਆਪਾਂ ਇੱਥੋਂ ਵੀ ਇੰਚੀ ਟੇਪ ਦੇ ਨਾਲ ਬਹੁਤ ਸੌਖਾ ਹੋ ਜਾਣਾ, ਨਿਸ਼ਾਨੀ ਲਾਉਣ ਦੀ ਲੋੜ ਨਹੀਂ। ਇਸ ਤਰ੍ਹਾਂ ਆਪਣਾ ਢਾਈ ਇੰਚ ਬਸ ਪੂਰਾ ਕਰਕੇ ਇਸ ਤਰ੍ਹਾਂ ਆਪਾਂ ਸਿਲਾਈ ਲਾ ਸਕਦੇ ਹਾਂ।
ਜਮਾ ਬਿਲਕੁਲ ਜਿਹੜਾ ਇਹ ਕੱਪੜਾ ਸਿੱਧਾ ਮੁੜੂਗਾ, ਇਹ ਇਹ ਚ ਕੋਈ ਵੀ ਕਾਣ ਨਹੀਂ ਹੈਗਾ ਪੈਂਦਾਗਾ। ਆ ਵੇਖੋ ਇਸ ਤਰ੍ਹਾਂ। ਹੁਣ ਫੇਰ ਆਪਾਂ ਕੀ ਕਰਨਾ, ਆਪਣੀ ਸਿਲਾਈ ਵੱਜ ਗਈ, ਜਿਹੜਾ ਆਪਾਂ ਕੱਪੜਾ ਮਿਣਿਆ ਸੀ। ਹੁਣ ਫਿਰ ਆਪਾਂ ਇੱਥੋਂ ਢਾਈ ਇੰਚ ਮਿਣ ਕੇ, ਆ ਵੇਖੋ ਢਾਈ ਇੰਚ ਆਪਣਾ ਕੱਪੜਾ, ਫਿਰ ਇਸੇ ਤਰ੍ਹਾਂ ਹੀ ਆਪਾਂ ਜਿਹੜੀ ਸਿਲਾਈ ਆਪਾਂ ਮੋੜ ਆਪਾਂ ਸਿਲਾਈ ਹੈ ਜਿਹੜੀ ਇਸ ਤਰ੍ਹਾਂ ਲਾ ਲਈ ਆਪਾਂ, ਬਸ ਇੱਥੇ ਆਪਣੀ ਤਰਪਾਈ ਹੋ ਜੂਗੀ। ਹੁਣ ਅਸੀਂ ਤੁਹਾਨੂੰ ਸਿਆਉਣਾ ਜਿਹੜੀ ਇਹ ਕੱਢ ਕੇ ਦਿਖਾ ਰਹੇ ਹਾਂ। ਆ ਵੇਖੋ, ਆ ਵੇਖੋ, ਇਹ ਜਿਹੜੀ ਆਪਣੀ ਦੇਖੋ ਸਿੱਧੀ ਜਮਾ ਸਿੱਧੀ ਸਿਲਾਈ ਵੱਜੀ ਆ, ਖਿੱਚ ਕੇ ਦੇਖੋ ਜਮਾ ਵੀ ਕਾਣ ਨਹੀਂ। ਜੇ ਇਹਦੇ ਵਿੱਚ ਕੱਪੜਾ ਵੱਧ ਘੱਟ ਹੋਵੇ ਤਾਂ ਇਸ ਤਰ੍ਹਾਂ ਆ ਵੇਖੋ, ਹੁਣ ਮੈਂ ਇਧਰੋਂ ਵੱਧ ਫੜਿਆ, ਇਧਰੋਂ ਘੱਟ ਫੜਿਆ, ਆ ਵੇਖੋ ਐ ਟੇਢਾ ਹੋ ਜਾਂਦਾ। ਫਿਰ ਇਹਨੂੰ ਐ ਖਿੱਚ ਕੇ ਦੇਖੋ, ਦੇਖ ਜਮਾ ਵੀ ਕਾਣ ਨਹੀਂ ਪੈਂਦਾ ਚ, ਜਮਾ ਸਹੀ ਹੈ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਵੀਡੀਓ ਚੈਨਲ ਤੇ ਨਵਾਂ ਆਇਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।